ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਵੀਰਵਾਰ ਦੇ ਦਿਨ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤੇ ਇਹਨਾਂ ਸ਼ਬਦਾਂ ਦਾ ਜਾਪ ਕਰ ਲੈਣਾ ਜੀ, ਵੇਖਿਓ ਤੁਹਾਡੇ ਮਨ ਦੀ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਜੀ ਕਿ ਜਦੋਂ ਵੀ ਘਰ ਤੋਂ ਬਾਹਰ ਜਾਂਦੇ ਹੋ ਤੇ ਇਹ ਪੰਜ ਅਰਦਾਸਾਂ ਪਰਮ ਪਿਤਾ ਪਰਮੇਸ਼ਰ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਕਰ ਲਿਆ ਕਰੋ। ਸਾਧ ਸੰਗਤ ਜੀ, ਤੁਹਾਡੇ ਦਿਨ ਦੀ ਰੁਕਾਵਟ ਕੋਈ ਵੀ ਹੋਵੇਗੀ ਉਹ ਦੂਰ ਹੋ ਜਾਵੇਗੀ। ਜਿਸ ਵੀ ਕੰਮ ਦੇ ਲਈ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲਣੀ ਲਾਜ਼ਮੀ ਹੋ ਜਾਵੇਗੀ। ਪਰ ਸਾਧ ਸੰਗਤ ਜੀ, ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ। ਸਾਧ ਸੰਗਤ ਜੀ, ਜੀਵਨ ਇੱਕ ਅਜਿਹੀ ਯਾਤਰਾ ਹੈ ਜਿਸ ਵਿੱਚ ਅਸੀਂ ਹਰ ਰੋਜ਼ ਨਵੇਂ ਸਫ਼ਰ ਤੇ ਨਿਕਲਦੇ ਹਾਂ, ਕਦੇ ਕੰਮ ਦੀ ਖਾਤਰ, ਕਦੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਣ ਦੇ ਲਈ ਤੇ ਕਦੇ ਕਿਸੇ ਨਿੱਜੀ ਮਕਸਦ ਨੂੰ ਪੂਰਾ ਕਰਨ ਦੇ ਲਈ। ਪਰ ਹਰ ਵਾਰ ਜਦੋਂ ਅਸੀਂ ਘਰ ਦੀ ਥੜੀ ਪਾਰ ਕਰਦੇ ਹਾਂ ਤਾਂ ਮਨ ਵਿੱਚ ਇੱਕ ਡਰ, ਇੱਕ ਚਿੰਤਾ ਜ਼ਰੂਰ ਆਉਂਦੀ ਹੈ ਕਿ ਕੀ ਪਤਾ ਰਾਹ ਵਿੱਚ ਕੋਈ ਮੁਸੀਬਤ ਆ ਜਾਵੇ, ਕੀ ਪਤਾ ਅੱਜ ਦਾ ਦਿਨ ਸੁਖਮਈ ਹੋਵੇ ਜਾਂ ਫਿਰ ਅਸੀਂ ਜਿਸ ਨੂੰ ਕੰਮ ਨੂੰ ਕਰਨ ਚੱਲੇ ਹਾਂ ਪਤਾ ਨਹੀਂ ਉਸ ਵਿੱਚ ਸਫਲਤਾ ਮਿਲੇਗੀ ਵੀ ਜਾਂ ਨਹੀਂ ਮਿਲੇਗੀ। ਅੱਜ ਜਿਹੜੀ ਕਮਾਈ ਕਰਨ ਚੱਲੇ ਹਾਂ ਉਸ ਵਿੱਚ ਵੀ ਵਾਧਾ ਹੋਵੇਗਾ ਜਾਂ ਘਾਟਾ ਹੀ ਪਵੇਗਾ। ਸਾਧ ਸੰਗਤ ਜੀ, ਇਸ ਡਰ ਨੂੰ ਦੂਰ ਕਰਨ ਦੇ ਲਈ ਤੇ ਆਪਣੇ ਸਫ਼ਰ ਨੂੰ ਸੁਖਾਲਾ ਬਣਾਉਣ ਲਈ ਸਾਡੇ ਬਜ਼ੁਰਗ ਸਾਨੂੰ ਸਿਖਾਉਂਦੇ ਹਨ ਕਿ ਰੱਬ ਦਾ ਨਾਮ ਜਪਣ ਦੇ ਨਾਲ ਹਰ ਇੱਕ ਜ਼ਿੰਦਗੀ ਦੀ ਰੁਕਾਵਟ ਦੂਰ ਹੋ ਜਾਂਦੀ ਹੈ। ਸਾਡੇ ਵੱਡੇ ਵਡੇਰੇ ਹਮੇਸ਼ਾ ਆਖਦੇ ਹਨ ਕਿ ਜਦੋਂ ਵੀ ਘਰ ਤੋਂ ਬਾਹਰ ਨਿਕਲੋ, ਰੱਬ ਦੀ ਅਰਦਾਸ ਕਰਕੇ ਨਿਕਲੋ। ਪਰਮ ਪਿਤਾ ਪਰਮੇਸ਼ਰ ਜੀ ਦੇ ਅੱਗੇ ਅਰਦਾਸ ਕਰਕੇ ਹੀ ਘਰ ਤੋਂ ਬਾਹਰ ਪੈਰ ਪੁੱਟਿਆ ਕਰੋ, ਕਿਉਂਕਿ ਉਸ ਦੀ ਮਿਹਰ ਸਾਡੇ ਤੇ ਹੁੰਦੀ ਹੈ ਜੋ ਇਹ ਸਾਡੀ ਅਰਦਾਸ ਸਾਡੇ ਮਨ ਨੂੰ ਸ਼ਕਤੀ ਜਾਂ ਸਹੀ ਦਿਸ਼ਾ ਵੱਲ ਲੈ ਕੇ ਜਾਂਦੀ ਹੈ। ਸਾਧ ਸੰਗਤ ਜੀ, ਕਈ ਸੱਜਣ ਪਿਆਰੇ ਜਦੋਂ ਘਰੋਂ ਬਾਹਰ ਨਿਕਲਦੇ ਹਨ ਤੇ ਬੜੀ ਉਹਨਾਂ ਨੂੰ ਕਾਹਲੀ ਹੁੰਦੀ ਹੈ। ਕਦੇ ਗੁੱਸੇ ਵਿੱਚ, ਕਦੇ ਉਲਝਣਾਂ ਵਿੱਚ ਫਸੇ ਹੋਏ ਉਹ ਬਿਨਾਂ ਕਿਸੇ ਸ਼ਾਂਤੀ ਜਾਂ ਪਰਮਾਤਮਾ ਜੀ ਦੇ ਸ਼ੁਕਰਾਨੇ ਤੋਂ ਸਫ਼ਰ ਤੇ ਨਿਕਲ ਜਾਂਦੇ ਹਨ। ਤੇ ਸਾਧ ਸੰਗਤ ਜੀ, ਅਜਿਹੇ ਵਿੱਚ ਫਿਰ ਉਹਨਾਂ ਦੇ ਕੰਮ ਜਿਹੜੇ ਹਨ ਸਿਰੇ ਕਿਵੇਂ ਚੜ੍ਹਨਗੇ, ਕਿਉਂਕਿ ਮਨ ਵਿੱਚ ਅਸ਼ਾਂਤੀ ਤੇ ਕਾਹਲੀ ਹਮੇਸ਼ਾ ਤਾਂ ਰੁਕਾਵਟਾਂ ਨੂੰ ਸੱਦਾ ਦਿੰਦੀ ਹੈ। ਪਰ ਜਦੋਂ ਮਨ ਵਿੱਚ ਗੁੱਸਾ, ਚਿੰਤਾ ਜਾਂ ਉਲਝਣ ਹੁੰਦੀ ਹੈ ਤਾਂ ਸਫ਼ਰ ਦੌਰਾਨ ਸਹੀ ਫੈਸਲੇ ਲੈਣ ਦੀ ਸਮਰੱਥਾ ਘਟ ਜਾਂਦੀ ਹੈ।
ਸਾਧ ਸੰਗਤ ਜੀ, ਅਸੀਂ ਅਜਿਹੇ ਸਮੇਂ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਫਿਰ ਕਰ ਬੈਠਦੇ ਹਾਂ, ਜੋ ਬਾਅਦ ਵਿੱਚ ਵੱਡੀਆਂ ਮੁਸੀਬਤਾਂ ਦਾ ਕਾਰਨ ਬਣ ਜਾਂਦੀਆਂ ਹਨ। ਪਰ ਜੇਕਰ ਅਸੀਂ ਸਾਫ਼ ਦਿਲ ਦੇ ਨਾਲ ਤੇ ਸ਼ਾਂਤ ਮਨ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਕੇ ਨਿਕਲਾਂਗੇ, ਉਹ ਅਰਦਾਸ ਫਿਰ ਸਾਡੀ ਪੂਰੀ ਹੋ ਜਾਵੇਗੀ। ਅੱਜ ਅਸੀਂ ਅਜਿਹੀਆਂ 5 ਅਰਦਾਸਾਂ ਬਾਰੇ ਚਰਚਾ ਤੁਹਾਡੇ ਨਾਲ ਕਰਨ ਵਾਲੇ ਹਾਂ, ਤਾਂ ਕਿ ਤੁਹਾਡਾ ਵੀ ਸਫ਼ਰ ਜਿਹੜਾ ਹੈ ਜ਼ਿੰਦਗੀ ਦਾ ਉਹ ਸੁਖਾਲਾ ਹੋ ਜਾਵੇ, ਜੋ ਸਾਡੇ ਸਫ਼ਰ ਨੂੰ ਸੁਰੱਖਿਅਤ ਤੇ ਸਫਲ ਤੇ ਸੁਖਮਈ ਬਣਾ ਦਿੰਦੀਆਂ ਹਨ। ਸੋ ਇਹ ਅਰਦਾਸਾਂ ਸਧਾਰਨ ਸ਼ਬਦਾਂ ਵਿੱਚ ਹਨ, ਪਰ ਇਹਨਾਂ ਦੇ ਵਿੱਚ ਉਹ ਸ਼ਕਤੀ ਹੈ ਜੋ ਸਾਡੇ ਜੀਵਨ ਦੀਆਂ ਰੁਕਾਵਟਾਂ ਨੂੰ ਸਾਡੀ ਜ਼ਿੰਦਗੀ ਵਿੱਚੋਂ ਹਮੇਸ਼ਾ ਲਈ ਦੂਰ ਕਰ ਸਕਦੀ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਅਰਦਾਸ ਹੈ ਸ਼ੁਕਰਾਨੇ ਦੀ ਅਰਦਾਸ। ਜਦੋਂ ਵੀ ਤੁਸੀਂ ਘਰ ਦੀ ਚੌਖਟ ਪਾਰ ਕਰਦੇ ਹੋ ਤੇ ਸਭ ਤੋਂ ਪਹਿਲਾਂ ਇੱਕ ਪਲ ਰੁਕ ਕੇ ਮਨ ਦੇ ਵਿੱਚ ਕਹੋ ਕਿ ਹੇ ਪਰਮਾਤਮਾ, ਪਰਮ ਪਿਤਾ ਪਰਮੇਸ਼ਵਰ ਜੀ, ਤੁਸੀਂ ਮੇਰੇ ਲਈ ਸਭ ਕੁਝ ਕੀਤਾ। ਇਹ ਘਰ, ਇਹ ਪਰਿਵਾਰ, ਮੇਰੀ ਸਿਹਤ, ਇਹ ਸੁੱਖ ਸਭ ਤੁਹਾਡੀ ਹੀ ਦੇਣ ਹੈ। ਮੈਂ ਤੁਹਾਡਾ ਸ਼ੁਕਰਾਨਾ ਕਰਦਾ ਹਾਂ। ਅੱਜ ਵੀ ਸਫ਼ਰ ਤੁਹਾਡੀ ਮਿਹਰ ਦੇ ਨਾਲ ਸੁਖਮਈ ਹੋ ਜਾਵੇ, ਕਿਉਂਕਿ ਸਾਧ ਸੰਗਤ ਜੀ, ਸ਼ੁਕਰਾਨਾ ਕਰਨ ਦੇ ਨਾਲ ਮਨ ਵਿੱਚ ਸਕਾਰਾਤਮਕ ਊਰਜਾ ਆ ਜਾਂਦੀ ਹੈ। ਅਸੀਂ ਅਕਸਰ ਹੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਭੁੱਲ ਜਾਂਦੇ ਹਾਂ ਕਿ ਸਾਡੇ ਕੋਲ ਜੋ ਵੀ ਹੈ ਤਾਂ ਰੱਬ ਦੀ ਦੇਣ ਹੈ। ਸਾਡੀ ਸਿਹਤ, ਸਾਡਾ ਪਰਿਵਾਰ, ਸਾਡੀ ਸੁਰੱਖਿਆ, ਇਹ ਸਭ ਕੁਝ ਪਰਮਾਤਮਾ ਜੀ ਦੇ ਵੱਲੋਂ ਮਿਲਿਆ ਹੋਇਆ ਇੱਕ ਤੋਹਫ਼ਾ ਹੈ। ਅਸੀਂ ਸ਼ੁਕਰਾਨੇ ਦੀ ਅਰਦਾਸ ਕਰਦੇ ਹਾਂ, ਸਾਡੇ ਮਨ ਵਿੱਚ ਇੱਕ ਅਜਿਹੀ ਭਾਵਨਾ ਜਾਗ ਜਾਂਦੀ ਹੈ ਕਿ ਅਸੀਂ ਇਕੱਲੇ ਹਾਂ, ਸਾਡਾ ਪਰਮ ਪਿਤਾ ਪਰਮੇਸ਼ਰ, ਸਾਡਾ ਸਤਿਗੁਰ ਸੱਚੇ ਪਾਤਸ਼ਾਹ ਹਮੇਸ਼ਾ ਸਾਡੇ ਨਾਲ ਹੁੰਦੇ ਹਨ। ਸੋ ਸਾਧ ਸੰਗਤ ਜੀ, ਇਹ ਅਰਦਾਸ ਸਾਡੇ ਮਨ ਨੂੰ ਸ਼ਾਂਤ ਕਰ ਦਿੰਦੀ ਹੈ। ਇਸ ਲਈ ਜਦੋਂ ਵੀ ਘਰ ਤੋਂ ਬਾਹਰ ਨਿਕਲਣਾ ਹੈ, ਸਭ ਤੋਂ ਪਹਿਲਾਂ ਸ਼ੁਕਰਾਨੇ ਦੀ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਇਹ ਅਰਦਾਸ ਸਾਡੇ ਅੰਦਰ ਭਰੋਸਾ ਜਗਾ ਦਿੰਦੀ ਹੈ, ਕਿਉਂਕਿ ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ, ਸਾਨੂੰ ਸਫ਼ਰ ਕਰਨ ਵਿੱਚ ਹਿੰਮਤ ਮਿਲ ਜਾਂਦੀ ਹੈ ਤੇ ਇਹ ਭਾਵਨਾ ਕਿ ਮੇਰਾ ਰੱਬ ਮੇਰੇ ਨਾਲ ਹੈ, ਫਿਰ ਸਾਨੂੰ ਹਰ ਮੁਸੀਬਤ ਤੋਂ ਬਚਾਉਂਦਾ ਹੈ। ਤੁਸੀਂ ਜੋ ਵੀ ਅਰਦਾਸ ਕਰਨੀ ਹੈ, ਜੇਕਰ ਸ਼ੁਕਰਾਨੇ ਦੀ ਅਰਦਾਸ ਕਰਨੀ ਹੈ ਤਾਂ ਜੋ ਵੀ ਤੁਹਾਡੇ ਮਨ ਵਿੱਚ ਪਰਮ ਪਿਤਾ ਪਰਮੇਸ਼ਰ ਦੇ ਲਈ ਸ਼ਬਦ ਨਿਕਲਦੇ ਹਨ, ਉਹਨਾਂ ਸ਼ਬਦਾਂ ਰਾਹੀਂ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਦਾ ਧੰਨਵਾਦ ਕਰ ਸਕਦੇ ਹੋ। ਸਾਧ ਸੰਗਤ ਜੀ, ਦੂਜੀ ਜਿਹੜੀ ਅਰਦਾਸ ਹੈ ਉਹ ਹੈ ਜੀ ਰਾਖੀ ਦੀ ਅਰਦਾਸ। ਤੇ ਸਾਧ ਸੰਗਤ ਜੀ, ਫਿਰ ਘਰ ਤੋਂ ਨਿਕਲਣ ਤੋਂ ਪਹਿਲਾਂ ਦੂਜੀ ਅਰਦਾਸ ਤੁਸੀਂ ਇਹੀ ਕਰਨੀ ਹੈ ਕਿ ਹੇ ਮੇਰੇ ਮਾਲਕਾ, ਮੇਰੀ ਰਾਖੀ ਕਰੋ, ਮੇਰਾ ਸਫ਼ਰ ਸੁਰੱਖਿਅਤ ਹੋ ਜਾਵੇ, ਮੇਰੇ ਪੈਰ ਕਿਸੇ ਗਲਤ ਰਾਹ 'ਤੇ ਨਾ ਪੈ ਜਾਣ, ਜੇਕਰ ਪੈਣ ਤਾਂ ਤੁਸੀਂ ਮੈਨੂੰ ਖਿੱਚ ਕੇ ਬਚਾ ਲਿਓ, ਭਾਵ ਕਿ ਮੈਨੂੰ ਹੱਥ ਦੇ ਕੇ ਸੁਰੱਖਿਅਤ ਕਰ ਲਿਓ। ਮੈਂ ਜਿੱਥੇ ਜਾਵਾਂ ਤੁਹਾਡੀ ਨਜ਼ਰ ਮੇਰੇ 'ਤੇ ਰਹੇ ਤਾਂ ਕਿ ਮੈਂ ਜ਼ਿੰਦਗੀ ਵਿੱਚ ਆਉਣ ਵਾਲੇ ਸਫ਼ਰ ਵਿੱਚ ਭਟਕ ਨਾ ਜਾਵਾਂ।
ਕਿਸੇ ਮਾੜੀ ਸੰਗਤ ਵਿੱਚ ਨਾ ਪੈ ਜਾਵਾਂ। ਸਾਧ ਸੰਗਤ ਜੀ, ਜੀਵਨ ਵਿੱਚ ਕਈ ਵਾਰ ਅਸੀਂ ਸਹੀ ਮਕਸਦ ਲਈ ਨਿਕਲਦੇ ਹਾਂ, ਪਰ ਰਾਹ ਵਿੱਚ ਕੋਈ ਗਲਤ ਸੰਗਤ, ਕੋਈ ਅਣਜਾਣ ਸਥਿਤੀ ਜਾਂ ਸਾਡਾ ਰਾਹ ਹੀ ਕੋਈ ਮੁਸੀਬਤ ਰੋਕ ਲੈਂਦੀ ਹੈ। ਕਈ ਵਾਰ ਅਸੀਂ ਅਣਜਾਣੇ ਵਿੱਚ ਅਜਿਹੇ ਰਾਹ ਤੇ ਪੈ ਜਾਂਦੇ ਹਾਂ ਜੋ ਸਾਡੇ ਲਈ ਸਹੀ ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਅਰਦਾਸ ਕਰਨ ਦੇ ਨਾਲ ਪਰਮ ਪਿਤਾ ਪਰਮੇਸ਼ਰ ਸਦਾ ਹੀ ਆਪਣਾ ਹੱਥ ਸਾਡੇ ਸਿਰ ਤੇ ਰੱਖਦੇ ਹਨ ਅਤੇ ਰਾਖੀ ਦੀ ਅਰਦਾਸ ਸਾਨੂੰ ਇਹ ਯਕੀਨ ਦਿਵਾਉਂਦੀ ਹੈ ਕਿ ਪਰਮ ਪਿਤਾ ਪਰਮਾਤਮਾ ਜੀ ਉਹ ਸਾਨੂੰ ਹਰ ਮੁਸੀਬਤ ਵਿੱਚੋਂ, ਹਰ ਮੁਸ਼ਕਿਲ ਦੀ ਸਥਿਤੀ ਵਿੱਚੋਂ ਸੰਭਾਲ ਲੈਣਗੇ। ਸਾਧ ਸੰਗਤ ਜੀ, ਇਹ ਰਾਖੀ ਦੀ ਅਰਦਾਸ ਸਾਨੂੰ ਇਹ ਯਕੀਨ ਦਿਵਾਉਂਦੀ ਹੈ ਕਿ ਸਾਡੇ ਨਾਲ ਉਹ ਸ਼ਕਤੀ ਹੈ ਜੋ ਸਾਨੂੰ ਸਾਰੀਆਂ ਮੁਸ਼ਕਿਲਾਂ ਸਥਿਤੀ ਦੇ ਵਿੱਚੋਂ ਸੰਭਾਲ ਲਵੇਗੀ। ਸੋ ਇਹ ਅਰਦਾਸ ਸਾਡੇ ਮਨ ਨੂੰ ਸ਼ਕਤੀ ਤੇ ਸੁਰੱਖਿਅਤ ਦੀ ਭਾਵਨਾ ਨਾਲ ਭਰ ਦਿੰਦੀ ਹੈ। ਮਨ ਵਿੱਚ ਸਕਾਰਾਤਮਕ ਊਰਜਾ ਆ ਜਾਂਦੀ ਹੈ, ਨੈਗੇਟਿਵਿਟੀ ਦੂਰ ਹੋ ਜਾਂਦੀ ਹੈ, ਜਿਸ ਨਾਲ ਫਿਰ ਅਸੀਂ ਨਿਡਰ ਹੋ ਕੇ ਆਪਣੇ ਸਫ਼ਰ ਤੇ ਨਿਕਲ ਸਕਦੇ ਹਾਂ। ਸਾਧ ਸੰਗਤ ਜੀ, ਇਸ ਅਰਦਾਸ ਦਾ ਵੀ ਇਹੀ ਅਸਰ ਹੁੰਦਾ ਹੈ ਰਾਖੀ ਦੀ ਅਰਦਾਸ ਦਾ, ਕਿ ਮਨ ਵਿੱਚ ਇੱਕ ਅਜਿਹਾ ਭਰੋਸਾ ਪੈਦਾ ਹੋ ਜਾਂਦਾ ਹੈ ਕਿ ਅਸੀਂ ਇਕੱਲੇ ਨਹੀਂ ਹਾਂ, ਪਰਮਾਤਮਾ ਜੀ ਦੀ, ਰੱਬ ਦੀ ਨਜ਼ਰ ਹਮੇਸ਼ਾ ਸਾਡੇ ਨਾਲ ਹੈ, ਉਹ ਸਾਨੂੰ ਹਰ ਗਲਤ ਰਸਤੇ ਤੋਂ ਬਚਾ ਲੈਣਗੇ। ਇਹੋ ਜਿਹਾ ਭਰੋਸਾ ਸਾਧ ਸੰਗਤ ਜੀ ਮਨ ਵਿੱਚ ਬਣਿਆ ਹੀ ਰਹਿਣਾ ਚਾਹੀਦਾ ਹੈ। ਇਹ ਅਰਦਾਸ ਫਿਰ ਸਾਡੇ ਸਫ਼ਰ ਨੂੰ ਸੁਰੱਖਿਅਤ ਬਣਾ ਦੇਵੇਗੀ ਤੇ ਸਾਨੂੰ ਗਲਤ ਸੰਗਤ, ਮੁਸੀਬਤਾਂ ਤੋਂ ਵੀ ਦੂਰ ਕਰ ਦੇਵੇਗੀ। ਸਾਧ ਸੰਗਤ ਜੀ, ਅਗਲੀ ਜਿਹੜੀ ਅਰਦਾਸ ਹੈ ਬੁੱਧੀ ਦੀ ਅਰਦਾਸ। ਇਹ ਅਰਦਾਸ ਸਾਨੂੰ ਪਰਮ ਪਿਤਾ ਪਰਮੇਸ਼ਰ ਜੀ ਨੂੰ ਇਹ ਆਖਣ ਵਾਸਤੇ ਹੈ ਕਿ ਹੇ ਪਰਮਾਤਮਾ ਜੀ, ਮੈਨੂੰ ਅਕਲ ਤੇ ਸਹੀ ਸੋਚ ਦੇ ਕੇ ਨਿਵਾਜੋ, ਮੈਂ ਕਿਸੇ ਨਾਲ ਬੁਰਾ ਨਾ ਕਰਾਂ, ਕਿਸੇ ਨੂੰ ਠੱਗਣ ਜਾਂ ਝੂਠ ਬੋਲਣ ਦਾ ਮੇਰੇ ਮਨ ਵਿੱਚ ਕੋਈ ਵਿਚਾਰ ਨਾ ਆ ਜਾਵੇ। ਇਹੋ ਜਿਹੇ ਵਿਚਾਰਾਂ ਤੋਂ ਮੈਨੂੰ ਬਚਾ ਕੇ ਰੱਖੋ, ਮੇਰੇ ਫੈਸਲੇ ਹਮੇਸ਼ਾ ਸਹੀ ਹੋਣ, ਤੁਹਾਡੀ ਆਗਿਆ ਵਿੱਚ ਹੀ ਰਹਾਂ। ਸਾਧ ਸੰਗਤ ਜੀ, ਮੁਸ਼ਕਿਲਾਂ ਅਕਸਰ ਸਾਡੀ ਗਲਤ ਸੋਚ ਜਾਂ ਫੈਸਲਿਆਂ ਕਾਰਨ ਹੀ ਆਉਂਦੀਆਂ ਹਨ। ਜਦੋਂ ਵੀ ਅਸੀਂ ਕੋਈ ਫੈਸਲਾ ਲੈਂਦੇ ਹਾਂ, ਗਲਤਫਹਿਮੀ ਦੇ ਵਿੱਚ, ਗੁੱਸੇ ਵਿੱਚ ਆ ਕੇ ਜਾਂ ਜਲਦਬਾਜ਼ੀ ਵਿੱਚ ਕਰ ਲੈਂਦੇ ਹਾਂ ਤੇ ਸਾਧ ਸੰਗਤ ਜੀ ਅੱਗੇ ਜਾ ਕੇ ਉਹੀ ਫੈਸਲਾ ਫਿਰ ਸਾਡਾ ਨੁਕਸਾਨ ਕਰ ਦਿੰਦਾ ਹੈ। ਉਸੇ ਫੈਸਲੇ ਦੇ ਕਾਰਨ ਹੀ ਸਾਨੂੰ ਜ਼ਿੰਦਗੀ ਵਿੱਚ ਦੁੱਖ ਭੋਗਣੇ ਪੈਂਦੇ ਹਨ। ਪਰ ਜਦੋਂ ਅਸੀਂ ਪਰਮਾਤਮਾ ਅੱਗੇ, ਪਰਮ ਪਿਤਾ ਪਰਮੇਸ਼ਰ ਅੱਗੇ ਅਰਦਾਸ ਕਰਦੇ ਹਾਂ, ਜਦੋਂ ਅਸੀਂ ਅਰਦਾਸ ਦੇ ਰਾਹੀਂ ਆਪਣੀ ਸੋਚ ਤੇ ਆਪਣੀ ਬੁੱਧੀ, ਆਪਣੇ ਦਿਮਾਗ ਨੂੰ ਪਰਮਾਤਮਾ ਜੀ ਦੇ ਹਵਾਲੇ ਕਰ ਦਿੰਦੇ ਹਾਂ, ਫਿਰ ਸਾਡਾ ਜੋ ਵੀ ਫੈਸਲਾ ਹੋਵੇ ਪਰਮਾਤਮਾ ਜੀ ਦੀ ਰਜ਼ਾ ਸਦਕਾ ਹੀ ਹੋਵੇਗਾ। ਫਿਰ ਸਾਧ ਸੰਗਤ ਜੀ, ਪਰਮਾਤਮਾ ਜੀ ਸਾਡੇ ਉੱਪਰ ਜ਼ਿੰਮੇਵਾਰੀ ਬਣਾ ਦਿੰਦੇ ਹਨ। ਉਹ ਸਾਨੂੰ ਮਾੜੇ ਰਸਤੇ ਤੋਂ, ਬੁਰੇ ਰਸਤੇ ਤੋਂ ਜਾਣ ਤੋਂ ਰੋਕ ਦਿੰਦੇ ਹਨ। ਜੋ ਵੀ ਸਾਡੇ ਫੈਸਲੇ ਹੁੰਦੇ ਹਨ, ਉਹਨਾਂ ਫੈਸਲਿਆਂ ਵਿੱਚ ਫਿਰ ਸਿਰਫ ਸੱਚਾਈ ਹੁੰਦੀ ਹੈ, ਇੱਕ ਸੱਚ ਦਾ ਫੈਸਲਾ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਘਰ ਤੋਂ ਬਾਹਰ ਜਾਣ ਤੋਂ ਪਹਿਲਾਂ ਆਪਣੀ ਬੁੱਧੀ ਲਈ ਵੀ ਅਰਦਾਸ ਜ਼ਰੂਰ ਕਰਿਆ ਕਰੋ। ਅਸੀਂ ਆਪਣੀ ਮੱਤ ਨੂੰ ਪਰਮਾਤਮਾ ਦੇ ਹਵਾਲੇ ਕਰ ਦੇਣਾ ਹੈ। ਸਾਧ ਸੰਗਤ ਜੀ, ਚੌਥੀ ਜਿਹੜੀ ਅਰਦਾਸ ਹੈ ਉਹ ਸਾਥ ਦੀ ਅਰਦਾਸ।
ਅਰਦਾਸ ਦੇ ਵਿੱਚ ਤੁਸੀਂ ਪਰਮਾਤਮਾ ਜੀ ਦੇ ਅੱਗੇ ਇਹੀ ਬੋਲਣਾ ਹੈ, ਹੇ ਰੱਬਾ, ਮੇਰੇ ਨਾਲ ਸਾਥ ਨਿਭਾਇਓ, ਮੇਰੇ ਮਨ ਨੂੰ ਹੌਸਲਾ ਦਿਓ, ਮੈਂ ਕਦੇ ਨਾ ਡਰਾਂ, ਕਦੇ ਕਮਜ਼ੋਰ ਨਾ ਪਵਾਂ ਤੇ ਮੈਂ ਕਦੇ ਵੀ ਤੇਰੇ ਹੁੰਦਿਆਂ ਹੋਇਆਂ ਹਾਰ ਨਾ ਮੰਨਾਂ, ਮੈਂ ਕਿਸੇ ਦੇਹਧਾਰੀ ਨੂੰ ਮੱਥਾ ਨਾ ਟੇਕਾਂ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਬਾਹਰੀ ਮੁਸੀਬਤਾਂ ਤੋਂ ਨਹੀਂ, ਸਗੋਂ ਅੰਦਰੂਨੀ ਡਰ ਅਤੇ ਕਮਜ਼ੋਰੀਆਂ ਤੋਂ ਹਾਰ ਜਾਂਦੇ ਹਾਂ। ਅਸੀਂ ਬਾਹਰੀ ਦੁਨੀਆ ਤੋਂ ਨਹੀਂ ਹਾਰਦੇ, ਪਰ ਜੋ ਵੀ ਸਾਡੇ ਮਨ ਵਿੱਚ ਚਿੰਤਾ ਤੇ ਪਰੇਸ਼ਾਨੀ ਹੁੰਦੀ ਹੈ, ਉਸ ਕਾਰਨ ਫਿਰ ਸਾਡਾ ਮਨ ਡੋਲਣ ਲੱਗ ਜਾਂਦਾ ਹੈ, ਕਿਉਂਕਿ ਅਸੀਂ ਸੋਚਦੇ ਹਾਂ ਸ਼ਾਇਦ ਅਸੀਂ ਅੱਗੇ ਨਹੀਂ ਵਧ ਸਕਦੇ, ਫਿਰ ਸਾਡਾ ਇਹ ਕੰਮ, ਸਾਡੀ ਇਹ ਅਰਦਾਸ ਸ਼ਾਇਦ ਪੂਰੀ ਨਾ ਹੋਵੇ। ਪਰ ਸਾਧ ਸੰਗਤ ਜੀ, ਇਹ ਅਰਦਾਸ ਸਾਡੇ ਮਨ ਨੂੰ ਮਜ਼ਬੂਤੀ ਦਿੰਦੀ ਹੈ, ਹਿੰਮਤ ਦੀ ਮੰਗ ਕਰਨ ਲਈ ਪ੍ਰੇਰਦੀ ਹੈ। ਰੱਬ ਦੇ ਸਾਥ ਦੀ ਭਾਵਨਾ ਸਾਨੂੰ ਅਹਿਸਾਸ ਦਿਵਾਉਂਦੀ ਹੈ ਕਿ ਅਸੀਂ ਇਕੱਲੇ ਨਹੀਂ ਹਾਂ, ਪਰਮਾਤਮਾ ਜੀ ਹਮੇਸ਼ਾ ਸਾਡੇ ਅੰਗ ਸੰਗ ਹਨ। ਇਹ ਅਰਦਾਸ ਸਾਡੇ ਅੰਦਰ ਇੱਕ ਸ਼ਕਤੀ ਜਿਹੀ ਭਰ ਦਿੰਦੀ ਹੈ ਜੋ ਮਾੜੇ ਸਮੇਂ ਦੇ ਵਿੱਚ, ਮੁਸ਼ਕਿਲਾਂ ਦੇ ਸਮੇਂ ਸਾਨੂੰ ਅੱਗੇ ਵਧਣ ਲਈ ਹਿੰਮਤ ਦਿੰਦੀ ਹੈ। ਸੋ ਫਿਰ ਸਾਧ ਸੰਗਤ ਜੀ, ਅਗਲੀ ਤੇ ਪੰਜਵੀਂ ਅਰਦਾਸ ਜਿਹੜੀ ਹੈ ਉਹ ਹੈ ਤੁਹਾਡੀ ਸੁਰੱਖਿਆ ਵਾਪਸੀ ਦੀ ਅਰਦਾਸ। ਅਰਦਾਸ ਵਿੱਚ ਅਸੀਂ ਪਰਮਾਤਮਾ ਜੀ ਨੂੰ ਕਹਿਣਾ ਹੈ ਜੀ ਕਿ ਪਰਮਾਤਮਾ ਜੀ, ਮੈਂ ਜਿੱਥੇ ਵੀ ਜਾਵਾਂ, ਜਿਸ ਕੰਮ ਦੇ ਲਈ ਜਾਵਾਂ, ਸਫਲਤਾ ਮਿਲ ਜਾਵੇ, ਮੇਰੀ ਵਾਪਸੀ ਵੀ ਸੁਰੱਖਿਅਤ ਤੇ ਸੁਖਮਈ ਹੋ ਜਾਵੇ, ਮੇਰੇ ਮਨ ਵਿੱਚ ਲਾਲਚ, ਲੋਭ ਤੇ ਹੰਕਾਰ ਨਾ ਆ ਜਾਵੇ ਜੇਕਰ ਮੈਂ ਸੁਰੱਖਿਅਤ ਘਰ ਪਹੁੰਚ ਜਾਂਦਾ ਹਾਂ ਜਾਂ ਮੈਂ ਕਿਸੇ ਮੁਕਾਮ ਨੂੰ ਹਾਸਲ ਕਰਕੇ ਪਹੁੰਚਦਾ ਹਾਂ। ਇਹ ਅਰਦਾਸ ਕਰਨੀ ਕਿਉਂ ਜ਼ਰੂਰੀ ਹੈ? ਕਿਉਂਕਿ ਘਰੋਂ ਨਿਕਲਣਾ ਸੌਖਾ ਹੈ, ਪਰ ਸੁਰੱਖਿਅਤ ਵਾਪਸੀ ਆਉਣਾ ਸਭ ਤੋਂ ਵੱਡਾ ਪਰਮਾਤਮਾ ਜੀ ਦੇ ਵੱਲੋਂ ਤੋਹਫ਼ਾ ਮਿਲਦਾ ਹੈ। ਜੀਵਨ ਵਿੱਚ ਅਸੀਂ ਅਕਸਰ ਸੁਣਦੇ ਹਾਂ, ਕੋਈ ਘਰੋਂ ਨਿਕਲਿਆ, ਘਰ ਵਾਪਸ ਮੁੜ ਕੇ ਨਾ ਆਇਆ। ਭਾਵਨਾ ਦਿੰਦੀ ਹੈ ਸਾਧ ਸੰਗਤ ਜੀ ਇਹ ਅਰਦਾਸ ਸਾਨੂੰ ਉਸ ਸੁਰੱਖਿਆ ਦੀ ਭਾਵਨਾ ਦਿੰਦੀ ਹੈ ਜੋ ਸਾਡੇ ਸਫ਼ਰ ਨੂੰ ਪੂਰਾ ਕਰਦੀ ਹੈ। ਸਫ਼ਰ ਦੀ ਸਫਲਤਾ ਅਤੇ ਸੁਰੱਖਿਅਤ ਵਾਪਸੀ ਦੀ ਅਰਦਾਸ ਸਾਨੂੰ ਭਰੋਸਾ ਦਿੰਦੀ ਹੈ, ਸਾਡਾ ਕੰਮ ਸਿਰੇ ਚੜ੍ਹ ਜਾਵੇਗਾ, ਅਸੀਂ ਆਪਣੇ ਪਰਿਵਾਰ ਦੇ ਵਿੱਚ ਸੁਰੱਖਿਅਤ ਪਰਤ ਆਵਾਂਗੇ, ਕਿਉਂਕਿ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਕੇ ਤੁਰੇ ਹਾਂ। ਤਾਂ ਫਿਰ ਸਾਧ ਸੰਗਤ ਜੀ, ਇਹ ਪੰਜ ਅਰਦਾਸਾਂ ਸ਼ੁਕਰਾਨਾ, ਰਾਖੀ ਦੀ ਅਰਦਾਸ, ਮੱਤ ਦੀ ਅਰਦਾਸ, ਸਾਥ ਦੀ ਅਰਦਾਸ, ਸੁਰੱਖਿਅਤ ਵਾਪਸੀ ਦੀ ਅਰਦਾਸ, ਕੋਈ ਲੰਬੇ ਮੰਤਰ ਜਾਂ ਪਾਠ ਨਹੀਂ ਹਨ। ਸਾਧ ਸੰਗਤ ਜੀ, ਤੁਸੀਂ ਆਪਣੇ ਸ਼ਬਦਾਂ ਵਿੱਚ, ਥੋੜ੍ਹੇ ਸ਼ਬਦਾਂ ਵਿੱਚ ਜੋ ਵੀ ਤੁਹਾਡੇ ਮਨ ਵਿੱਚ ਸ਼ਬਦ ਆਉਂਦੇ ਹਨ, ਪਰਮ ਪਿਤਾ ਪਰਮਾਤਮਾ ਜੀ ਦੇ ਸਾਹਮਣੇ ਰੱਖ ਸਕਦੇ ਹੋ। ਜ਼ਰੂਰੀ ਨਹੀਂ ਜੋ ਸ਼ਬਦ ਅਸੀਂ ਤੁਹਾਨੂੰ ਵੀਡੀਓ ਵਿੱਚ ਦੱਸੇ ਹਨ ਤੁਸੀਂ ਉਹੀ ਬੋਲਣੇ ਹਨ। ਮਨ ਵਿੱਚ ਬਸ ਭਾਵਨਾ ਸੱਚੀ ਹੋਣੀ ਚਾਹੀਦੀ ਹੈ। ਜਿਹੜੇ ਵੀ ਸ਼ਬਦਾਂ ਦੇ ਨਾਲ ਤੁਸੀਂ ਪਰਮਾਤਮਾ ਜੀ ਦਾ ਨਾਮ ਸਿਮਰਨਾ ਚਾਹੁੰਦੇ ਹੋ, ਸਿਮਰ ਸਕਦੇ ਹੋ। ਜੇਕਰ ਚਾਹੋ ਤਾਂ ਰਸਤੇ ਵਿੱਚ ਜਾਂਦਿਆਂ ਹੋਇਆਂ ਤੁਸੀਂ moolmantar da jaap ਵੀ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਦੋਂ ਵੀ ਤੁਸੀਂ ਸਫ਼ਰ ਤੇ ਜਾਓ, ਇਸ ਤਰੀਕੇ ਦੇ ਨਾਲ ਅਰਦਾਸ ਕਰਕੇ ਜਾਓ ਕਿ ਤੁਹਾਡੀ ਯਾਤਰਾ ਸਫਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।